ਕੌਣ ਹੈ ਇਹ ਮੁੰਡਾ ਜੋ Sidhu Moosewala ਦੇ ਗੀਤਾਂ ਦੀ ਵੀਡੀਓ ਸ਼ੂਟ ਕਰਦਾ ਹੈ, ਫੋਟੋਆਂ ਅਤੇ ਵੀਡੀਓ ਵਿੱਚ Sidhu Moosewala ਦਾ ਭੁਲੇਖਾ ਪਾਉਂਦਾ ਹੈ? ਇਹਦੇ ਬਾਰੇ ਜਾਣਾਂਗੇ ਪੂਰੀ ਡਿਟੇਲ। ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਹੈ ਤੇ ਹੋਰ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ ਇਸ ਮੁੰਡੇ ਬਾਰੇ। ਚਲੋ ਵੀਡੀਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਇਸ ਮੁੰਡੇ ਦੇ ਨਾਮ ਦੀ ਗੱਲ ਕਰੀਏ ਤਾਂ ਇਸ ਦਾ ਨਾਮ vinay pratap malhi ਹੈ। ਇਹ ਮੁੰਡਾ ਰੱਤਾ ਖੇੜੇ ਦਾ ਰਹਿਣ ਵਾਲਾ ਹੈ, ਜੋ ਕਿ ਸੰਗਰੂਰ ਜ਼ਿਲ੍ਹੇ ਵਿੱਚ ਪੈਂਦਾ ਹੈ, ਯਾਨੀ ਕਿ ਸੰਗਰੂਰ ਜ਼ਿਲ੍ਹਾ, ਪਿੰਡ ਰੱਤਾ ਖੇੜਾ, ਜੋ ਕਿ ਮਾਨਸਾ ਦੀ ਹੱਦ ਤੇ ਲੱਗਦਾ ਹੈ। ਇਹ ਮੁੰਡਾ Sidhu Moosewala ਦੀਆਂ ਕਾਫੀ ਵੀਡੀਓ ਵਿੱਚ ਕੰਮ ਕਰ ਚੁੱਕਿਆ ਹੈ, ਜਿਵੇਂ ਕਿ ਮੇਰਾ ਨਾਂ Song ਅਤੇ
ਮੇਰਾ ਨਾਂ ਮੇਰਾ ਲਾਈਕ ਅਮ ਗੋ
ਚੋਰਨੀ ਗਾਣੇ ਦੀ ਵੀਡੀਓ ਵਿੱਚ,
ਕਾਰਾ ਖਬਰਾਂ ਨਾ ਭਰੀਆਂ ਨੇ ਅਖਬਾਰ
ਤੇ ਇਸ ਤੋਂ ਬਾਅਦ ਲੋਕ ਗਾਣੇ ਦੀ ਵੀਡੀਓ ਵਿੱਚ ਵੀ,
ਕਿ ਸਾਡੇ ਸਾਲੇ ਲੱਗਦੇ ਨੇ।
ਤੇ ਹੁਣ ਇਹ Barota ਗਾਣੇ ਵਿੱਚ ਵੀ
ਪੱਟ ਤਾਂ ਬਰੋਟੇ ਨਾਲ ਦਾ।
ਇਸੇ ਹੀ ਮੁੰਡੇ ਨੇ ਰੋਲ ਅਦਾ ਕੀਤਾ ਹੈ, ਜੋ ਕਿ ਹੂਬਹੂ Sidhu Moosewala ਦੀ ਤਰ੍ਹਾਂ ਹੀ ਦਿਖਾਈ ਦੇ ਰਿਹਾ ਹੈ। ਇਹੋ ਜਿਹੀਆਂ ਹੋਰ ਨਵੀਆਂ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਤਦ ਤੱਕ ਦਿਓ ਇਜਾਜ਼ਤ।